ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਸ ਬਹੁਤ ਹੋ ਗਿਆ ਮਨਪ੍ਰੀਤ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਉੱਤੇ ਹੱਥ ਚੁੱਕਣ ਦੀ? ਹੁੰਦੀ ਕੌਣ ਆ ਤੂੰ? ਇਹ ਹੱਕ ਤੈਨੂੰ ਕਿਹਨੇ ਦਿੱਤਾ ਆ? ਜਿਵੇਂ ਹੀ ਮਨਪ੍ਰੀਤ ਨੇ ਆਪਣੀ ਭਾਬੀ ਸੰਦੀਪ ਦੇ ਉੱਤੇ ਹੱਥ ਚੁੱਕਿਆ ਤਾਂ ਉਦੋਂ ਹੀ ਆਕਾਸ਼ ਅਚਾਨਕ ਮਨਪ੍ਰੀਤ ਦਾ ਹੱਥ ਫੜ ਕੇ ਚਿੱਲਾਉਣ ਲੱਗਾ, "ਵੀਰ, ਤੂੰ ਇਸ ਔਰਤ ਦੇ ਲਈ ਮੈਨੂੰ ਇਵੇਂ ਕਹਿ ਰਿਹਾ ਆ? ਖਬਰਦਾਰ ਮਨਪ੍ਰੀਤ, ਜੇ ਤੂੰ ਹੁਣ ਇੱਕ ਸ਼ਬਦ ਵੀ ਸੰਦੀਪ ਦੇ ਬਾਰੇ ਹੋਰ ਕਿਹਾ ਤਾਂ। ਇਹ ਮੇਰੀ ਪਤਨੀ ਆ, ਕੋਈ ਐਰੀ ਗੈਰੀ ਨਹੀਂ ਆ।" ਅੱਜ ਸਵੇਰੇ ਸਵੇਰੇ ਹੀ ਮਨਪ੍ਰੀਤ ਬੜੀ ਹੀ ਜਲਦਬਾਜ਼ੀ ਵਿੱਚ ਹੜਬੜਾਉਂਦੇ ਹੋਏ ਸਹੁਰਿਆਂ ਤੋਂ ਪੇਕੇ ਆਈ ਤੇ ਘਰ ਆਉਂਦਿਆਂ ਹੀ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਕੋਲ ਜਾ ਕੇ ਬੋਲੀ, "ਮਾਂ, ਕਿੱਥੇ ਆ ਤੇਰੀ ਬਹੂ? ਬੁਲਾ ਉਹਨੂੰ।" ਕੁੜੀ ਨੂੰ ਘਬਰਾਇਆ ਹੋਇਆ ਪਸੀਨੇ ਨਾਲ ਲੱਥ-ਪੱਥ ਵੇਖ ਕੇ ਮਾਂ ਨੇ ਕਿਹਾ, "ਰੁਕ ਤਾਂ ਜਾ, ਸਾਹ ਤਾਂ ਲੈ ਲਾ। ਮਨਪ੍ਰੀਤ, ਇੰਨੀ ਵੀ ਕੀ ਜਲਦੀ ਆ ਪੁੱਤ? ਥੋੜਾ ਚਿਰ ਸਾਹ ਲੈ ਕੇ ਪਾਣੀ ਪੀ ਲਾ।" "ਨਹੀਂ ਮਾਂ, ਤੈਨੂੰ ਪਤਾ ਆ ਨਾ, ਮੇਰੇ ਕੋਲ ਬਿਲਕੁਲ ਟਾਈਮ ਨਹੀਂ ਆ। ਪਾਣੀ ਪੀਣ ਦੀ ਗੱਲ ਤਾਂ ਦੂਰ ਆ, ਤੂੰ ਬਸ ਛੇਤੀ ਆਪਣੀ ਬਹੂ ਨੂੰ ਬੁਲਾ ਲਾ, ਮੈਂ ਬੜੀ ਮੁਸ਼ਕਲ ਨਾਲ ਟਾਈਮ ਕੱਢ ਕੇ ਆਈ ਆ।" ਮਨਪ੍ਰੀਤ ਦੀ ਜਲਦਬਾਜ਼ੀ ਵੇਖ ਕੇ ਮਾਂ ਨੇ ਸੰਦੀਪ ਨੂੰ ਆਵਾਜ਼ ਦਿੱਤੀ, "ਸੰਦੀਪ ਬਹੂ, ਬਾਹਰ ਆਈਂ ਜਰਾ, ਵੇਖ ਮਨਪ੍ਰੀਤ ਆਈ ਆ ਤੇ ਕੀ ਕਹਿ ਰਹੀ ਆ, ਇਹਦੀ ਵੀ ਸੁਣ ਲਾ।" ਸੱਸ ਦੀ ਆਵਾਜ਼ ਸੁਣ ਕੇ ਸੰਦੀਪ ਰਸੋਈ ਵਿੱਚੋਂ ਬਾਹਰ ਆਉਂਦੀ ਆ। ਗਰਮੀ ਦਾ ਮੌਸਮ, ਪਸੀਨੇ ਨਾਲ ਭਿੱਜੀ ਸੰਦੀਪ ਨੂੰ ਵੇਖਦੇ ਹੀ ਪਹਿਲਾਂ ਤਾਂ ਮਨਪ੍ਰੀਤ ਨੇ ਮੂੰਹ ਬਣਾ ਲਿਆ, ਫਿਰ ਸਿਰ ਤੋਂ ਲੈ ਕੇ ਪੈਰਾਂ ਤੱਕ ਇਵੇਂ ਸੰਦੀਪ ਦਾ ਮੁਆਇਨਾ ਕੀਤਾ ਜਿਵੇਂ ਕਿਸੇ ਚੀਜ਼ ਨੂੰ ਵੇਖ ਰਹੀ ਹੋਵੇ, ਜਿਵੇਂ ਸੰਦੀਪ ਉਹਦੇ ਬਰਾਬਰ ਦੀ ਨਾ ਹੋਵੇ। ਫਿਰ ਬੜੇ ਹੀ ਘਮੰਡ ਨਾਲ ਉਹਨੇ ਸੰਦੀਪ ਨੂੰ ਕਿਹਾ, "ਭਾਬੀ, ਇੱਕ ਕੰਮ ਕਰ, ਜਲਦੀ ਆਪਣੇ ਸੂਟ ਤਾਂ ਵਿਖਾ ਜਿਹੜੇ ਤੂੰ ਮੇਰੇ ਘਰ ਮੇਰੀ ਨਨਾਣ ਦੇ ਵਿਆਹ ਤੇ ਪਾ ਕੇ ਆਉਣ ਵਾਲੀ ਆਂ।" ਮਨਪ੍ਰੀਤ ਦੀ ਗੱਲ ਸੁਣ ਕੇ ਸੰਦੀਪ ਨੂੰ ਬੜਾ ਅਜੀਬ ਜਿਹਾ ਲੱਗਿਆ। ਉਹਨੇ ਹੌਲੀ ਜਿਹੀ ਕਿਹਾ, "ਸੂਟ? ਹਾਂ ਹਾਂ, ਸੂਟ। ਹੁਣ ਸੂਟ ਵੀ ਨਹੀਂ ਸਮਝ ਆਉਂਦੀ ਤੈਨੂੰ? ਦਿਖਾ ਤਾਂ ਸਹੀ, ਕਿਹੜਾ ਸੂਟ ਪਾ ਕੇ ਆ ਰਹੀ ਆ ਸਾਡੇ ਘਰ? ਇਵੇਂ ਨਾ ਹੋਵੇ ਕਿ ਕੋਈ ਵੀ ਸੂਟ ਮੂੰਹ ਚੁੱਕ ਕੇ ਪਾ ਲਵੇਂ ਤੇ ਪਹੁੰਚ ਜਾਵੇਂ ਮੇਰੇ ਸਹੁਰੇ ਮੇਰਾ ਨੱਕ ਕਟਵਾਉਣ।"
ਇਸ ਲਈ ਤਾਂ ਟਾਈਮ ਕੱਢ ਕੇ ਭੱਜੀ ਆਈ ਆਂ। ਚੱਲ ਛੇਤੀ ਕਰ, ਮੈਂ ਜਾਣਾ ਵੀ ਆ, ਘਰ ਬਹੁਤ ਕੰਮ ਆ, ਵਿਆਹ ਵਾਲਾ ਘਰ ਆ। ਮਨਪ੍ਰੀਤ ਦੀ ਹੜਬੜਾਹਟ ਤੇ ਉਹਦੀ ਜਲਦਬਾਜ਼ੀ ਵੇਖਦੇ ਹੋਏ ਸੰਦੀਪ ਆਪਣੇ ਕਮਰੇ ਵਿੱਚ ਜਾ ਕੇ ਅਲਮਾਰੀ ਖੋਲ੍ਹ ਕੇ ਆਪਣੇ ਸਾਰੇ ਸੂਟ ਕੱਢ ਕੇ ਮਨਪ੍ਰੀਤ ਅੱਗੇ ਲਿਆ ਕੇ ਰੱਖਦੇ ਹੋਏ ਬੋਲੀ, "ਦੀਦੀ, ਵੇਖ ਲਵੋ, ਇਹ ਆ ਮੇਰੇ ਸਾਰੇ ਸੂਟ। ਇਹਦੇ ਵਿੱਚੋਂ ਜਿਹੜਾ ਤੁਹਾਨੂੰ ਚੰਗਾ ਲੱਗੇ ਤੁਸੀਂ ਦੱਸ ਦਿਓ, ਮੈਂ ਉਹ ਪਾ ਕੇ ਆ ਜਾਊਂਗੀ।" ਮਨਪ੍ਰੀਤ ਨੇ ਇੱਕ ਨਜ਼ਰ ਸੂਟਾਂ ਤੇ ਪਾਈ ਤੇ ਮੂੰਹ ਬਣਾਉਂਦੇ ਹੋਏ ਬੋਲੀ, "ਭਾਬੀ, ਇਹ ਤਾਂ ਸਾਰੇ ਤੇਰੇ ਵਿਆਹ ਦੇ ਸੂਟ ਆ ਨਾ, ਤੇਰੇ ਪੇਕਿਆਂ ਦੇ?" ਤਾਂ ਸੰਦੀਪ ਮੁਸਕਰਾਉਂਦੇ ਹੋਏ ਬੋਲੀ, "ਹਾਂ ਹਾਂ ਦੀਦੀ, ਇਹ ਮੇਰੇ ਵਿਆਹ ਦੇ ਸੂਟ ਆ। ਇਹਨਾਂ ਵਿੱਚੋਂ ਹੀ ਸੋਚ ਰਹੀ ਹਾਂ ਕੋਈ ਇੱਕ ਪਾ ਲਵਾਂ। ਤੁਸੀਂ ਦੱਸੋ ਕਿਹੜਾ ਚੰਗਾ ਲੱਗੂਗਾ?" "ਚੰਗਾ? ਭਾਬੀ, ਤੇਰਾ ਦਿਮਾਗ ਤਾਂ ਸਹੀ ਆ ਨਾ?" "ਮਾਂ, ਇਹ ਕੀ ਆ? ਇਹ ਸੂਟ ਪਾਊਗੀ ਭਾਬੀ? ਇਹੋ ਜਿਹੇ ਮਿਲਦੇ ਜੁਲਦੇ ਸੂਟ ਤਾਂ ਮੈਂ ਆਪਣੀ ਨੌਕਰਾਣੀ ਨੂੰ ਦੇ ਕੇ ਆਈ ਆ ਵਿਆਹ ਵਿੱਚ ਪਾਉਣ ਲਈ, ਤੇ ਇਹ ਸੂਟ ਮੇਰੀ ਭਾਬੀ ਵੀ ਪਾ ਲਊਗੀ। ਇਹ ਦੱਸੋ, ਜਦੋਂ ਇਹ ਦੋਵੇਂ ਇਕੱਠੀਆਂ ਖੜੀਆਂ ਹੋਣਗੀਆਂ ਤਾਂ ਦੋਵਾਂ ਵਿੱਚੋਂ ਕਿਵੇਂ ਪਤਾ ਲੱਗੂਗਾ ਕਿ ਕਿਹੜੀ ਮੇਰੀ ਭਾਬੀ ਆ ਤੇ ਕਿਹੜੀ ਘਰ ਦੀ ਨੌਕਰਾਣੀ ਆ? ਕੀ ਮੂੰਹ ਵਿਖਾਊਂਗੀ ਮੈਂ ਸਾਰਿਆਂ ਨੂੰ? ਕੀ ਕਹਿਣਗੇ ਮੇਰੇ ਸਾਰੇ ਰਿਸ਼ਤੇਦਾਰ ਮੈਨੂੰ? ਮਾਂ, ਇਹ ਤਾਂ ਨਹੀਂ ਚੱਲਣਗੇ। ਤੂੰ ਇੱਕ ਕੰਮ ਕਰ, ਭਾਬੀ ਲਈ ਕੋਈ ਵਧੀਆ ਜਿਹਾ ਮਹਿੰਗਾ ਸੂਟ ਖਰੀਦ ਦੇ ਤੇ ਲੈ ਆ। ਮੇਰੀ ਵੀ ਕੋਈ ਇੱਜ਼ਤ ਆ ਉੱਥੇ, ਮੇਰਾ ਨੱਕ ਨਾ ਕਟਵਾਓ। ਮਨਪ੍ਰੀਤ ਦੀ ਗੱਲ ਸੁਣ ਕੇ ਸੰਦੀਪ ਹੈਰਾਨ ਹੋ ਗਈ। ਉਹਨੇ ਇੱਕ ਨਜ਼ਰ ਆਪਣੇ ਸੂਟਾਂ ਤੇ ਪਾਈ। ਇੱਕ ਤੋਂ ਇੱਕ ਵਧੀਆ ਸੂਟ ਪਿਆ ਹੋਇਆ ਸੀ। ਕਿੰਨੇ ਪਿਆਰ ਨਾਲ ਉਹਦੀ ਮੰਮੀ ਪਾਪਾ ਨੇ ਉਹਦੇ ਲਈ ਇਹ ਸੂਟ ਖਰੀਦੇ ਸੀ ਤੇ ਮਹਿੰਗੇ ਵੀ ਸੀ। ਕੋਈ ਵੀ ਸੂਟ 3 ਤੋਂ 4 ਹਜ਼ਾਰ ਤੋਂ ਘੱਟ ਨਹੀਂ ਸੀ। ਪਰ ਫਿਰ ਵੀ ਮਨਪ੍ਰੀਤ ਨੇ ਉਹਨੂੰ ਇੰਨਾ ਸਭ ਕਹਿ ਦਿੱਤਾ। ਫਿਲਹਾਲ ਤਾਂ ਵਿਚਾਰੀ ਸੰਦੀਪ ਨੂੰ ਇਸ ਘਰ ਵਿੱਚ ਆਏ ਹੋਏ ਮੁਸ਼ਕਲ ਨਾਲ 10 ਮਹੀਨੇ ਹੀ ਹੋਏ ਸੀ ਤੇ ਪਹਿਲੀ ਵਾਰ ਉਹ ਮਨਪ੍ਰੀਤ ਦੇ ਸਹੁਰੇ ਜਾਊਗੀ। ਮਨਪ੍ਰੀਤ ਦੇ ਤੇਵਰ ਵੇਖ ਕੇ ਤਾਂ ਸੰਦੀਪ ਵੈਸੇ ਹੀ ਉਹਦੇ ਕੋਲੋਂ ਡਰਦੀ ਸੀ, ਇਸ ਲਈ ਉਹਨੇ ਕੁਝ ਵੀ ਬੋਲਣ ਦੀ ਹਿੰਮਤ ਨਾ ਕੀਤੀ।
ਪਰ ਮਾਂ ਨੇ ਕਿਹਾ, "ਮਨਪ੍ਰੀਤ, ਸੂਟ ਤਾਂ ਠੀਕ ਆ, ਪਰ ਜੇ ਤੈਨੂੰ ਪਸੰਦ ਨਹੀਂ ਆ ਰਹੇ ਤਾਂ ਇੱਕ ਕੰਮ ਕਰਦੇ ਆਂ, ਤੂੰ ਪਰੇਸ਼ਾਨ ਨਾ ਹੋ, ਇੰਨੀ ਛੇਤੀ ਨਵੇਂ ਸੂਟ ਸਿਲਾਈ ਕਰਨੇ ਮੁਸ਼ਕਲ ਆ, ਪਰ ਹਾਂ, ਬਹੂ ਕਿਰਾਏ ਤੇ ਕੋਈ ਵਧੀਆ ਜਿਹਾ ਡਰੈਸ ਲੈ ਆਊਗੀ, ਤੂੰ ਚਿੰਤਾ ਨਾ ਕਰ, ਮੈਂ ਕੋਈ ਵਧੀਆ ਜਿਹੀ ਮਹਿੰਗੀ ਡਰੈਸ ਵੇਖ ਕੇ ਕਿਰਾਏ ਤੇ ਲਿਆ ਦੇਵਾਂਗੀ ਇਹਨੂੰ ਇੱਕ ਦਿਨ ਲਈ। ਹੁਣ ਤਾਂ ਖੁਸ਼ ਆ ਨਾ?" "ਹਾਂ ਮਾਂ, ਫਿਲਹਾਲ ਤਾਂ ਕਿਰਾਏ ਨਾਲ ਹੀ ਕੰਮ ਚਲਾਉਣਾ ਪਊਗਾ, ਕਿਉਂਕਿ ਇੰਨੀ ਤਾਂ ਔਕਾਤ ਹੈ ਨਹੀਂ ਇਹਦੀ ਵਧੀਆ ਸੂਟ ਖਰੀਦਣ ਦੀ। ਇਹਦੇ ਪੇਕੇ ਤਾਂ ਖਰੀਦ ਕੇ ਦੇ ਨਹੀਂ ਸਕਦੇ, ਉਹਨਾਂ ਨੇ ਤਾਂ ਆਹ ਕੂੜਾ ਦਿੱਤਾ ਆ ਖਰੀਦ ਕੇ, ਸੂਟ ਤਾਂ ਕਿਤੇ ਉਹ ਇਹ ਲੱਗਦੇ ਹੀ ਨਹੀਂ ਆ।" ਇਹ ਕਹਿੰਦੇ ਹੋਏ ਮਨਪ੍ਰੀਤ ਨੇ ਸੰਦੀਪ ਦੇ 2-3 ਸੂਟ ਚੁੱਕੇ ਤੇ ਉਹਨਾਂ ਨੂੰ ਇਵੇਂ ਹਵਾ ਵਿੱਚ ਉਛਾਲਦੇ ਹੋਏ ਥੱਲੇ ਸੁੱਟ ਦਿੱਤਾ। ਅਜੇ ਤੱਕ ਤਾਂ ਸੰਦੀਪ ਚੁੱਪ ਸੀ, ਮਨਪ੍ਰੀਤ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਹੀ ਸੀ, ਪਰ ਜਿਵੇਂ ਹੀ ਮਨਪ੍ਰੀਤ ਨੇ ਸੰਦੀਪ ਦੇ ਪੇਕਿਆਂ ਦੀ ਬੇਇੱਜ਼ਤੀ ਕਰਦੇ ਹੋਏ ਉਹਦੇ ਮੰਮੀ ਪਾਪਾ ਦੇ ਪਿਆਰ ਨਾਲ ਖਰੀਦੇ ਹੋਏ ਸੂਟਾਂ ਨੂੰ ਥੱਲੇ ਸੁੱਟਿਆ ਤਾਂ ਸੰਦੀਪ ਦਾ ਖੂਨ ਖੌਲ ਉੱਠਿਆ। ਗੁੱਸੇ ਵਿੱਚ ਮਨਪ੍ਰੀਤ ਨੂੰ ਵੇਖਦੇ ਹੋਏ ਬੋਲੀ, "ਦੀਦੀ, ਇਹ ਕੀ ਕੀਤਾ ਤੁਸੀਂ? ਤੁਹਾਡੀਆਂ ਨਜ਼ਰਾਂ ਵਿੱਚ ਇਹਨਾਂ ਸੂਟਾਂ ਦੀ ਕੋਈ ਕੀਮਤ ਨਹੀਂ ਆ, ਪਰ ਇਹ ਮੇਰੇ ਮੰਮੀ ਪਾਪਾ ਨੇ ਮੇਰੇ ਲਈ ਪਿਆਰ ਨਾਲ ਖਰੀਦੇ ਸੀ। ਤੁਸੀਂ ਇਹਨਾਂ ਨੂੰ ਇਵੇਂ ਥੱਲੇ ਕਿਵੇਂ ਸੁੱਟ ਸਕਦੇ ਹੋ?" ਬਸ ਸੰਦੀਪ ਦਾ ਮੂੰਹ ਖੁੱਲ੍ਹਦਿਆਂ ਹੀ ਮਨਪ੍ਰੀਤ ਹੈਰਾਨੀ ਨਾਲ ਸੰਦੀਪ ਨੂੰ ਵੇਖਣ ਲੱਗੀ। "ਮਾਂ, ਵੇਖ ਤਾਂ ਇਹਦੀ ਕਿਵੇਂ ਜ਼ੁਬਾਨ ਚੱਲਦੀ ਆ, ਇਹ ਵੀ ਅੱਜ ਬੋਲ ਰਹੀ ਆ।" ਮਾਂ ਵੀ ਪਰੇਸ਼ਾਨ, ਹੁਣ ਕੀ ਕਰੇ? ਉਹ ਆਪਣੀ ਕੁੜੀ ਨੂੰ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਕਿੰਨੀ ਜਿੱਦੀ ਆ ਤੇ ਬਹੂ ਦੀ ਵੀ ਕੋਈ ਗਲਤੀ ਨਹੀਂ ਆ, ਉਹ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਆ। ਤਾਂ ਮਾਂ ਨੇ ਗੱਲ ਨੂੰ ਸੰਭਾਲਦੇ ਹੋਏ ਕਿਹਾ, "ਪੁੱਤ, ਹੁਣ ਛੱਡ ਨਾ, ਤੂੰ ਚੱਲ, ਹੁਣ ਫੈਸਲਾ ਤਾਂ ਹੋ ਗਿਆ ਆ ਨਾ ਕਿ ਬਹੂ ਕਿਰਾਏ ਦਾ ਸੂਟ ਪਾ ਲਊਗੀ, ਤੂੰ ਚੱਲ ਕੁਝ ਖਾ ਪੀ ਲੈ।" "ਨਹੀਂ ਮਾਂ, ਇਵੇਂ ਕਿਵੇਂ? ਵੇਖਿਆ ਨਹੀਂ ਤੂੰ ਇਹਦੇ ਤੇਵਰ? ਉਹ ਤਾਂ ਮੈਂ ਤੇਰੇ ਕਹਿਣ ਤੇ ਇਹਨੂੰ ਸੱਦਣ ਲਈ ਤਿਆਰ ਹੋ ਗਈ, ਨਹੀਂ ਤਾਂ ਮੈਂ ਤਾਂ ਇਹਨੂੰ ਵਿਆਹ ਵਿੱਚ ਬੁਲਾਉਂਦੀ ਹੀ ਨਾ। ਸ਼ਕਲ ਨਾ ਸੂਰਤ, ਉੱਤੋਂ ਇਹ ਸਿਤਾਰਿਆਂ ਵਾਲੇ ਸੂਟ ਪਾ ਕੇ ਆ ਜਾਊਗੀ ਮਹਿਫਲ ਜਮਾਉਣ ਉੱਥੇ। ਮੈਂ ਤਾਂ ਤੇਰੀ ਇੱਜ਼ਤ ਤੇ ਆਪਣੇ ਪੇਕਿਆਂ ਦੀ ਇੱਜ਼ਤ ਬਚਾਉਣ ਦੀ ਖਾਤਰ ਇੱਥੇ ਆਈ ਸੀ ਕਿ ਜਾ ਕੇ ਵੇਖ ਲਵਾਂ ਕਿ ਮਹਾਰਾਣੀ ਕੋਈ ਢੰਗ ਦਾ ਸੂਟ ਪਾ ਕੇ ਆ ਜਾਵੇ, ਪਰ ਇੱਥੇ ਤਾਂ ਮਹਾਰਾਣੀ ਦੇ ਤੇਵਰ ਹੀ ਬਦਲੇ ਪਏ ਆ।"
ਇੱਕ ਕੰਮ ਕਰ, ਰਹਿਣ ਹੀ ਦੇ ਇਹਨੂੰ ਮਾਂ। ਮੈਂ ਪਹਿਲਾਂ ਹੀ ਮਨ੍ਹਾ ਕਰ ਰਹੀ ਸੀ ਤੇ ਅੱਜ ਵੀ ਕਹਿ ਰਹੀ ਹਾਂ, ਮੈਨੂੰ ਬਸ ਮੇਰੇ ਭਰਾ ਨਾਲ ਹੀ ਮਤਲਬ ਆ। ਮੇਰਾ ਭਰਾ ਬਸ ਵਿਆਹ ਵਿੱਚ ਆ ਜਾਊਗਾ ਤਾਂ ਮੇਰੀ ਇੱਜ਼ਤ ਵੈਸੇ ਹੀ ਵੱਧ ਜਾਊਗੀ। ਇਹਨੂੰ ਤਾਂ ਰਹਿਣ ਹੀ ਦੇ। ਨਹੀਂ ਪੁੱਤ, ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ? ਵਿਆਹ ਦਾ ਘਰ ਆ, ਕਿੰਨੇ ਕੰਮ ਹੁੰਦੇ ਆ। ਬਹੂ ਆਊਗੀ ਤਾਂ ਤੇਰੀ ਵੀ ਕੰਮ ਵਿੱਚ ਮਦਦ ਹੋ ਜਾਊਗੀ ਨਾ। ਮਾਂ, ਤੈਨੂੰ ਕੀ ਲੱਗਦਾ ਆ, ਮੈਨੂੰ ਮੇਰੇ ਸਹੁਰੇ ਕੰਮ ਕਰਨਾ ਪੈਂਦਾ ਆ? ਮਾਂ, ਮੇਰੇ ਸਹੁਰਿਆਂ ਵਿੱਚ ਤਾਂ ਇੰਨੇ ਨੌਕਰ ਚਾਕਰ ਆ ਕਿ ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਹੀ ਨਹੀਂ ਆ। ਉਹ ਤਾਂ ਤੇਰੇ ਕਹਿਣ ਤੇ ਬਸ ਮੈਂ ਇੱਥੇ ਆ ਗਈ ਸੀ। ਕਹਿੰਦੇ ਹੋਏ ਗੁੱਸੇ ਵਿੱਚ ਸੰਦੀਪ ਨੂੰ ਘੂਰਨ ਲੱਗੀ ਮਨਪ੍ਰੀਤ। ਮਨਪ੍ਰੀਤ ਦੀਆਂ ਹਰਕਤਾਂ ਨਾਲ ਸੰਦੀਪ ਦੀਆਂ ਅੱਖਾਂ ਵਿੱਚ ਅੱਥਰੂ ਜ਼ਰੂਰ ਆ ਗਏ ਸੀ, ਪਰ ਉਹ ਵੀ ਮਨਪ੍ਰੀਤ ਦੇ ਵਾਂਗ ਗੁੱਸੇ ਵਿੱਚ ਸੀ, ਕਿਉਂਕਿ ਇੰਨੀ ਬੇਇੱਜ਼ਤੀ ਤਾਂ ਉਹਨੇ ਵੀ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੀ ਨਹੀਂ ਸਹੀ ਸੀ, ਜਿੰਨੀ ਕਿ ਮਨਪ੍ਰੀਤ ਨੇ ਅੱਜ ਉਹਦੀ ਕਰ ਦਿੱਤੀ। ਅੱਖਾਂ ਵਿੱਚ ਅੱਥਰੂ ਲਏ ਆਪਣੇ ਸੂਟਾਂ ਨੂੰ ਚੁੱਕਦੇ ਹੋਏ ਸੰਦੀਪ ਨੇ ਕਿਹਾ, ਦੀਦੀ, ਹੁਣ ਤੱਕ ਤਾਂ ਮੈਂ ਚੁੱਪ ਸੀ, ਕੁਝ ਨਹੀਂ ਕਹਿ ਰਹੀ ਸੀ, ਇਸ ਲਈ ਕਿਉਂਕਿ ਇਹ ਮੇਰੇ ਮਾਂ-ਪਿਓ ਦੇ ਸੰਸਕਾਰ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਸਿਖਾਇਆ ਸੀ ਕਿ ਸਹੁਰਿਆਂ ਵਿੱਚ ਸੱਸ ਤੇ ਨਨਾਣ ਨੂੰ ਬਰਦਾਸ਼ਤ ਕਰਨਾ ਹੀ ਪੈਂਦਾ ਆ, ਪਰ ਨਾਲ ਹੀ ਨਾਲ ਇਹ ਵੀ ਸਿਖਾਇਆ ਸੀ ਕਿ ਬਰਦਾਸ਼ਤ ਕਰਨ ਦੀ ਵੀ ਕੋਈ ਹੱਦ ਹੁੰਦੀ ਆ। ਜਿੱਥੇ ਗੱਲ ਆਤਮ ਸਨਮਾਨ ਦੀ ਆ ਜਾਵੇ, ਉੱਥੇ ਬਰਦਾਸ਼ਤ ਕਰਨਾ ਮਤਲਬ ਖੁਦ ਨੂੰ ਨੀਵਾਂ ਗਿਰਾਉਣਾ ਹੁੰਦਾ ਆ। ਤੇ ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਪੇਕਿਆਂ ਦੇ ਦਿੱਤੇ ਹੋਏ ਸੂਟਾਂ ਨੂੰ ਥੱਲੇ ਸੁੱਟਣ ਦੀ? ਤੁਹਾਡੇ ਲਈ ਇਹ ਕੂੜਾ ਹੋਣਗੇ, ਪਰ ਮੇਰੇ ਲਈ ਇਹ ਬਹੁਤ ਹੀ ਕੀਮਤੀ ਆ ਤੇ ਇਹਦੀ ਜਗ੍ਹਾ ਤੁਹਾਡੀਆਂ ਇਹ ਮਹਿੰਗੀਆਂ ਮਹਿੰਗੀਆਂ ਕਿਰਾਏ ਦੀਆਂ ਡਰੈਸਾਂ ਮੈਂ ਨਹੀਂ ਲੈ ਸਕਦੀ। ਇਹਨਾਂ ਵਿੱਚ ਮੇਰੇ ਮਾਂ-ਪਿਓ ਦੀ ਮਿਹਨਤ ਦੀ ਕਮਾਈ ਲੱਗੀ ਆ, ਖੂਨ ਪਸੀਨੇ ਦੀ ਕਮਾਈ ਲੱਗੀ ਆ, ਉਹਨਾਂ ਦਾ ਪਿਆਰ ਆ ਇਹਨਾਂ ਵਿੱਚ, ਉਹਨਾਂ ਦੀ ਪਸੰਦ ਆ। ਇਸ ਲਈ ਅੱਗੇ ਤੋਂ ਮੇਰੇ ਸਮਾਨ ਨਾਲ ਇਹੋ ਜਿਹੀ ਹਰਕਤ ਨਾ ਕਰਿਓ। ਬਸ ਸੰਦੀਪ ਦੇ ਮੂੰਹੋਂ ਇੰਨਾ ਸੁਣਦੇ ਹੀ ਭਲਾ ਮਨਪ੍ਰੀਤ ਬਰਦਾਸ਼ਤ ਕਿਵੇਂ ਕਰਦੀ ਤੇ ਗੁੱਸੇ ਵਿੱਚ ਬੁਖਲਾ ਗਈ। ਤੁਰੰਤ ਹੀ ਸੰਦੀਪ ਵੱਲ ਹੱਥ ਚੁੱਕ ਕੇ ਉਹਨੂੰ ਮਾਰਨ ਲਈ ਇਹ ਕਹਿੰਦੇ ਹੋਏ ਉੱਠੀ ਕਿ ਤੇਰੀ ਇੰਨੀ ਹਿੰਮਤ, ਕਿ ਤੂੰ ਮੈਨੂੰ ਧਮਕੀ ਦੇਵੇਂਗੀ, ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰੇਂਗੀ? ਅਜੇ ਤੂੰ ਜਾਣਦੀ ਨਹੀਂ ਆ ਮੈਨੂੰ। ਕਹਿੰਦੇ ਹੋਏ ਜਿਵੇਂ ਹੀ ਮਨਪ੍ਰੀਤ ਨੇ ਸੰਦੀਪ ਨੂੰ ਮਾਰਨ ਲਈ ਹੱਥ ਚੁੱਕਿਆ ਕਿ ਉਦੋਂ ਹੀ ਅਚਾਨਕ ਆਕਾਸ਼ ਦੋਵਾਂ ਦੇ ਵਿੱਚ ਦੀਵਾਰ ਬਣ ਕੇ ਖੜਾ ਹੋ ਗਿਆ ਤੇ ਮਨਪ੍ਰੀਤ ਦਾ ਹੱਥ ਫੜ ਕੇ ਉਹਨੂੰ ਝਿੜਕਦਾ ਹੋਇਆ ਬੋਲਿਆ, "ਬਸ ਮਨਪ੍ਰੀਤ, ਬਹੁਤ ਹੋ ਗਿਆ। ਕਦੋਂ ਦਾ ਖੜਾ ਮੈਂ ਤੇਰੀ ਬਦਤਮੀਜ਼ੀ ਵੇਖ ਰਿਹਾ ਆ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਦੇ ਉੱਤੇ ਹੱਥ ਚੁੱਕਣ ਦੀ? ਤੇ ਉੱਤੋਂ ਤੂੰ ਉਹਦੇ ਕੱਪੜੇ ਚੁੱਕ ਕੇ ਸੁੱਟ ਦਿੱਤੇ।" ਅੱਜ ਆਕਾਸ਼ ਦਾ ਵੀ ਰੁਖ ਬਦਲਿਆ ਵੇਖ ਕੇ ਮਨਪ੍ਰੀਤ ਹੈਰਾਨ ਸੀ। "ਵੀਰ, ਤੂੰ ਇਹ ਕੀ ਕਹਿ ਰਿਹਾ ਆ? ਤੂੰ ਮੈਨੂੰ ਇਸ ਕੁੜੀ ਦੇ ਲਈ ਤੂੰ ਆਪਣੀ ਭੈਣ ਨਾਲ ਇਹੋ ਜਿਹੀਆਂ ਗੱਲਾਂ ਕਰ ਰਿਹਾ ਆ? ਸ਼ੁਕਰ ਮਨਾ ਕਿ ਅਜੇ ਤਾਂ ਮੈਂ ਗੱਲਾਂ ਹੀ ਕਰ ਰਿਹਾ ਆ, ਨਹੀਂ ਤਾਂ ਥੱਪੜ ਦੇ ਬਦਲੇ ਥੱਪੜ ਮਾਰਨ ਲੱਗਿਆ ਮੈਨੂੰ ਜਰਾ ਵੀ ਦੇਰ ਨਾ ਲੱਗਦੀ। ਤੇ ਰਹੀ ਗੱਲ ਇਸ ਕੁੜੀ ਦੀ, ਤਾਂ ਇਹ ਕੋਈ ਐਸੀ ਵੈਸੀ ਕੁੜੀ ਨਹੀਂ ਆ, ਇਹ ਮੇਰੀ ਪਤਨੀ ਆ ਤੇ ਇਸ ਘਰ ਦੀ ਬਹੂ ਆ। ਤੇ ਵਿਆਹ ਦੇ ਸਮੇਂ ਮੈਂ ਇਹਦੇ ਨਾਲ ਵਾਅਦਾ ਕੀਤਾ ਸੀ ਕਿ ਇਹਦੀ ਇੱਜ਼ਤ ਮਾਣ ਸਨਮਾਨ ਦੀ ਰੱਖਿਆ ਕਰੂੰਗਾ, ਪਰ ਜਿਸ ਘਰ ਵਿੱਚ ਮੇਰੀ ਪਤਨੀ ਦੀ ਹੀ ਇੱਜ਼ਤ ਨਾ ਹੋਵੇ, ਉਹਦਾ ਹੀ ਮਾਣ ਸਨਮਾਨ ਨਾ ਹੋਵੇ, ਉਸ ਘਰ ਵਿੱਚ ਮੇਰੀ ਪਤਨੀ ਤਾਂ ਕੀ, ਮੈਂ ਵੀ ਪੂਰੀ ਜ਼ਿੰਦਗੀ ਕਦੀ ਕਦਮ ਨਹੀਂ ਰੱਖਣ ਵਾਲਾ। ਤੈਨੂੰ ਕੀ ਲੱਗਦਾ ਆ ਕਿ ਤੂੰ ਸੰਦੀਪ ਨੂੰ ਜਲੀਲ ਕਰਕੇ ਚਲੀ ਜਾਏਂਗੀ, ਉਹਦੀ ਬੇਇੱਜ਼ਤੀ ਕਰਕੇ ਚਲੀ ਜਾਏਂਗੀ, ਤਾਂ ਮੈਂ ਤੇਰੀ ਇੱਜ਼ਤ ਵਧਾਉਣ ਤੇਰੇ ਸਹੁਰੇ ਆਉਂਗਾ, ਤੇਰੇ ਉੱਤੇ ਪੈਸੇ ਲੁਟਾਉਂਗਾ? ਬਿਲਕੁਲ ਵੀ ਨਹੀਂ। ਭੁੱਲ ਜਾ ਉਹ ਸੁਪਨਾ, ਜਿਵੇਂ ਕਰੇਂਗੀ ਉਹੋ ਜਿਹਾ ਹੀ ਪਾਏਂਗੀ।" ਕਹਿੰਦੇ ਹੋਏ ਆਕਾਸ਼ ਸੰਦੀਪ ਦਾ ਹੱਥ ਫੜ ਕੇ ਉਹਨੂੰ ਲੈ ਕੇ ਕਮਰੇ ਵਿੱਚ ਚਲਾ ਗਿਆ। ਸੰਦੀਪ ਦੀਆਂ ਅੱਖਾਂ ਵਿੱਚ ਅੱਥਰੂ ਸੀ ਤੇ ਉਹ ਰੋ ਵੀ ਰਹੀ ਸੀ, ਪਰ ਹੁਣ ਉਹਨੂੰ ਮਨਪ੍ਰੀਤ ਦੀਆਂ ਗੱਲਾਂ ਦਾ ਜ਼ਿਆਦਾ ਬੁਰਾ ਨਹੀਂ ਸੀ ਲੱਗ ਰਿਹਾ, ਕਿਉਂਕਿ ਹੁਣ ਉਹਦਾ ਸਾਥ ਦੇਣ ਨੂੰ ਉਹਦਾ ਪਤੀ ਉਹਦੇ ਨਾਲ ਖੜਾ ਸੀ। ਤੇ ਇੱਧਰ ਮਨਪ੍ਰੀਤ ਚੁੱਪਚਾਪ ਵਾਪਸ ਆਪਣੇ ਸਹੁਰੇ ਚਲੀ ਗਈ। ਅਗਲੇ ਦਿਨ ਵਿਆਹ ਸੀ। ਮਨਪ੍ਰੀਤ ਵਾਰ-ਵਾਰ ਦਰਵਾਜ਼ੇ ਵੱਲ ਵੇਖਦੀ ਰਹੀ, ਪਰ ਨਾ ਤਾਂ ਆਕਾਸ਼ ਆਇਆ ਤੇ ਨਾ ਹੀ ਸੰਦੀਪ ਆਈ ਤੇ ਨਾ ਹੀ ਉਹਦੀ ਮਾਂ ਨੇ ਆਕਾਸ਼ ਨੂੰ ਵਿਆਹ ਤੇ ਜਾਣ ਲਈ ਜ਼ੋਰ ਦਿੱਤਾ।
ਕਿਉਂਕਿ ਮਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਸੀ ਕਿ ਮਨਪ੍ਰੀਤ ਨੂੰ ਉਸੇ ਦੀ ਭਾਸ਼ਾ ਵਿੱਚ ਜਵਾਬ ਦੇਣਾ ਜ਼ਰੂਰੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।